Shambhu border ਬਾਰੇ ਉਹ ਪੁੱਛ ਰਹੇ ਨੇ, shambhu border ਤੇ ਕੀ ਅਪਡੇਟਸ ਨੇ, ਕਿਉਂਕਿ ਉਹ ਕੱਲ੍ਹ ਮਸਲਾ ਇੱਕ ਆਪਾਂ ਗੱਲ ਕਰੀ ਸੀ ਕੱਲ੍ਹ ਉਹਦੇ ਬਾਰੇ ਵੀ ਕੱਲ੍ਹ ਕੋਈ ਉੱਥੇ ਹੋਈ ਹੈ ਪ੍ਰੋਬਲਮ, ਕੋਈ ਸਮੱਸਿਆ ਹੋਈ ਹੈ, ਉਹ ਅੱਜ ਫੇਰ ਉਹ ਅਜੇ ਚੱਲ ਰਿਹਾ, ਕੰਟੀਨਿਊ ਹੈ ਕੰਮ, ਖਤਮ ਨਹੀਂ ਹੋਈ ਗੱਲ ਉਹ।
ਜੀ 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 ਡੇਰਾ ਪ੍ਰੇਮੀਆਂ ਤੇ ਸਿੱਖਾਂ 'ਚ ਝੜਪ ਹੋਈ ਡਾਂਗਾਂ ਨਾਲ ਵੀ ਗੱਲ ਕਰਿਓ। ਸਾਨੂੰ ਸਾਡੇ ਕੋਲ ਕੋਈ ਅਪਡੇਟ ਨਹੀਂ ਹੈ ਜੀ ਇਸ ਬਾਬਤ ਗੁਰਵਿੰਦਰ ਜੀ, ਤੇ ਜਦੋਂ ਤੱਕ ਸਾਡੇ ਕੋਲ ਕੋਈ ਪੁਖਤਾ ਜਾਣਕਾਰੀ ਨਾ ਹੋਵੇ, ਅਸੀਂ ਕਿਉਂਕਿ ਇਸ ਵੇਲੇ ਲਾਈਵ 'ਚ ਹੁੰਨੇ ਆ, ਲਾਈਵ 'ਚ ਹੁਣ ਸਾਰੀਆਂ ਚੀਜ਼ਾਂ ਅਸੀਂ ਨਹੀਂ ਦੇਖ ਪੜ੍ਹ ਸਕਦੇ।
ਜੀ ਜੀ ਜੀ
ਅੱਛਾ, ਜਿਹੜੀ ਗੱਲ ਤੁਸੀਂ ਕਰ ਰਹੇ ਹੋ ਉਹਨੂੰ ਦੁਬਾਰਾ ਦੁਹਰਾ ਦਿਓ, ਫਿਰ ਆਪਾਂ ਕਰ ਲਈਏ ਗੱਲ।
ਜੀ shambhu border ਦੀ ਆਪਾਂ ਗੱਲ ਕਰ ਰਹੇ ਸੀ।
shambhu border. ਜੀ ਜੀ
ਜੀ
ਵੇਖੋ, ਗੱਲ ਇਹ ਆ ਕਿ shambhu border ਤੇ ਰੌਲਾ ਹੈ, ਵੀਕਐਂਡ ਤੇ ਝੜਪ ਵੀ ਹੋਈ ਹਲਕੀ ਜੀ ਉੱਥੇ, ਮਤਲਬ ਕਿ ਤਲਖੀ ਹੋਈ, ਮਾਹੌਲ ਦੇ ਵਿੱਚ ਕਸ਼ੀਦਗੀ ਸੀਗੀ।
ਜੀ ਹੂੰ ਜੀ
ਕਿਸਾਨ ਆਗੂ ਇਹ ਗੱਲ ਕਹਿੰਦੇ ਆ ਕਿ ਇਹ ਬੰਦੇ ਜਿਹੜੇ ਚੱਕੇ ਚਕਾਏ ਆਏ ਆ, ਇਹ ਘੱਗਰ ਚੋਂ ਮਾਈਨਿੰਗ ਕਰਦੇ ਆ, ਇਹਨਾਂ ਦਾ ਕੰਮ ਪ੍ਰਭਾਵਿਤ ਹੋ ਰਿਹਾ, ਇਹ ਭਾਜਪਾ ਦੇ ਚੁੱਕੇ ਚੁਕਾਏ ਨੇ।
ਹੂੰ ਜੀ
ਦੂਜੇ ਪਾਸੇ ਉਹ ਜਿਹੜੇ ਸਥਾਨਕ ਲੋਕ ਨੇ ਉਹ ਆਂਦੇ ਆ ਕਿ ਵੇਖੋ ਗੱਲ ਇਹ ਆ ਕਿ ਸਾਨੂੰ ਦੋ ਤਿੰਨ ਸਮੱਸਿਆਵਾਂ ਨੇ ਬਈ ਸਾਡਾ ਜਿਹੜਾ ਵਾਹ ਵਾਸਤਾ ਉਹ ਆ ਅੰਬਾਲੇ ਨਾਲ, ਸਾਨੂੰ ਜਾਂ ਤਾਂ ਵਲ ਕੇ ਆਉਣਾ ਪੈਂਦਾ ਜਾਂ ਆਰਜੀ ਰਾਹਾਂ ਤੱਕ ਪਹੁੰਚ ਕਰਨੀ ਪੈਂਦੀ ਆ।
ਹੂੰ ਜੀ ਹੂੰ
ਉਹ ਜਿਹੜੇ ਆਰਜੀ ਰਾਹ ਨੇ ਕੁਝ ਘੱਗਰ ਦੇ ਵਿੱਚੋਂ ਬਣਾਏ ਗਏ ਆ, ਬਈ ਕੱਲ ਨੂੰ ਮੰਨ ਲਓ ਘੱਗਰ ਚੜ ਗਿਆ ਤਾਂ ਉਹ ਲੱਕੜ ਦੇ ਜਿਹੜੇ ਆਰਜ਼ੀ ਪੁਲ ਵਗੈਰਾ ਆ ਉਹ ਬੰਦ ਹੋ ਜਾਣਗੇ, ਅਸੀਂ ਕਿੱਧਰ ਜਾਈਏ, ਮੌਨਸੂਨ ਤੇ ਆ ਗਿਆ।
ਹੂੰ ਜੀ ਜੀ
ਇੱਕ ਉੱਥੇ ਕਿਸੇ ਬੀਬੀ ਦੀ ਮੌਤ ਹੋਈ ਆ,
ਹੂੰ
ਸ਼ਾਇਦ ਉਹ ਗਰਭਵਤੀ ਵੀ ਸੀਗੀ, ਤਾਂ ਉਹ ਗਰਭਵਤੀ ਜਿਹੜੀ ਹੋਈ ਆ ਬੀਬੀ, ਉਹਦਾ ਵੀ ਕਿਤੇ ਨਾ ਕਿਤੇ ਇੱਕ ਮਸਲਾ ਬਣ ਰਿਹਾ ਕਿ ਉਹਨੂੰ ਜੇ ਵੇਲੇ ਸਿਰ ਇਲਾਜ ਮਿਲ ਜਾਂਦਾ ਤੇ ਸ਼ਾਇਦ ਉਹ ਬਚ ਜਾਂਦੀ।
ਜੀ ਹੂੰ
ਇਹ ਦੋ ਤਿੰਨ ਚੀਜ਼ਾਂ ਉੱਥੇ ਰਲੀਆਂ ਪਈਆਂ ਨੇ। ਉਹ ਜਿਹੜੇ ਸਥਾਨਕ ਲੋਕੀ ਆ ਉਹ ਕਹਿੰਦੇ ਆ ਕਿ ਨਹੀਂ ਬਾਈ ਅਸੀਂ ਤੰਗ ਪਰੇਸ਼ਾਨ ਆ ਤਾਂ ਅਸੀਂ ਪਿੱਟਦੇ ਆ।
ਜੀ ਹੂੰ
ਕਿਸਾਨ ਜਿਹੜੇ ਉੱਥੇ ਬੈਠੇ ਨੇ ਇਹ ਦੂਸਰਾ ਪੱਖ ਰੱਖ ਰਹੇ ਆ ਕਿ ਅਸਲ ਦੇ ਵਿੱਚ ਇਹ ਸਾਰੀ ਗੇਮ ਆ।
ਜੀ। ਹੂੰ ਹੂੰ
ਹੁਣ ਇਹਦੇ ਵਿੱਚ ਅੱਜ ਮੇਰੇ ਖਿਆਲ ਦੇ ਨਾਲ ਇਕੱਠ ਰੱਖਿਆ ਗਿਆ ਸੀਗਾ ਜਿਹੜੇ ਉੱਥੋਂ ਦੇ ਸਥਾਨਕ ਲੋਕ ਆ, ਕਿਉਂਕਿ ਕਿਸਾਨ ਆਗੂਆਂ ਨੇ ਸ਼ਿਕਾਇਤ ਵੀ ਦੇ ਦਿੱਤੀ ਪੁਲਿਸ ਨੂੰ, ਐਸਐਸਪੀ ਆ ਜਿਹੜੇ ਪਟਿਆਲੇ ਵਾਲੇ, ਉਹਨਾਂ ਨੂੰ ਸ਼ਿਕਾਇਤ ਵੀ ਦਿੱਤੀ ਆ।
ਜੀ ਹੂੰ ਜੀ ਹੂੰ ਹੂੰ
ਤੇ ਦੂਜੇ ਪਾਸੇ ਉਹਨਾਂ ਨੇ ਇਕੱਠ ਰੱਖਤਾ ਕਿ ਬਾਈ ਠੀਕ ਹੈ ਅਸੀਂ ਪੰਚਾਇਤ ਬੁਲਾਵਾਂਗੇ, ਹੁਣ ਪੰਚਾਇਤ ਬੁਲਾ ਕੇ ਅਸੀਂ ਵੇਖਾਂਗੇ ਕੀ ਕਰਨਾ।
ਜੀ। ਜੀ। ਹੂੰ ਹੂੰ
ਤੇ ਕੁਝ ਤੇ ਇਹ ਕਹਿੰਦੇ ਆ ਕਿ ਜਾਂ ਤਾਂ ਅਸੀਂ ਹੁਣ ਹਾਈ ਕੋਰਟ ਚਲੇ ਜਾਵਾਂਗੇ ਤੇ ਜਾਂ ਅਸੀਂ ਬਰੋਬਰ ਫਿਰ ਧਰਨਾ ਲਾਵਾਂਗੇ, ਅਸੀਂ ਵੀ ਸੜਕ ਬੰਦ ਕਰ ਦਿਆਂਗੇ ਇੱਕ, ਪ੍ਰਸ਼ਾਸਨ ਆਪੇ ਵੇਖੇ।
ਜੀ ਜੀ
ਇਹ ਕਹਿੰਦੇ ਕਿ ਰਸਤਾ ਅਸੀਂ ਬੰਦ ਹੀ ਨਹੀਂ ਕੀਤਾ, ਖੋਲੀਏ ਕੀ ਯਾਰ।
ਜੀ
ਦਰਅਸਲ ਉਹ ਕਹਿੰਦੇ ਕਿ ਰਸਤਾ ਬੰਦ ਕੀਤਾ ਹਰਿਆਣਾ ਪ੍ਰਸ਼ਾਸਨ ਨੇ, ਅਸੀਂ ਤੇ ਲੰਘਾਈ ਜਾ ਰਹੇ ਹਾਂ ਤੁਹਾਨੂੰ।
ਹੂੰ ਜੀ ਜੀ
ਸੋ ਇਸ ਕਰਕੇ ਇਹ ਮਾਮਲਾ ਜਿਹੜਾ ਟੇਢਾ ਹੋਇਆ ਬੈਠਾ, ਤੇ ਮੈਨੂੰ ਤੇ ਲੱਗਦਾ ਕਿ ਆਪਸ ਦੇ ਵਿੱਚ ਜੇ ਸੁਖਮ ਜੀ ਬਹਿ ਕੇ ਹੱਲ ਕੱਢ ਲਿਆ ਜਾਵੇ ਸਾਰੇ ਆਪਾਂ ਇੱਕ ਦੂਜੇ ਦੇ ਨਾਲ।
ਹੂੰ ਚੰਗਾ ਜੀ, ਸ ਕਿਸੇ ਨੂੰ ਪਰੇਸ਼ਾਨੀ ਨਾ ਹੋਵੇ।
ਸਰਵਣ ਸਿੰਘ ਪੰਧੇਰ ਹੋਰਾਂ ਨੂੰ ਵੀ ਥੋੜਾ ਜਿਹਾ ਨਾ ਰੀਥਿੰਕ ਕਰਨਾ ਚਾਹੀਦਾ ਹੁਣ ਕਿ ਕੀ ਇਸ ਅੰਦੋਲਨ ਦੀ ਜਿਹੜੀ ਹੁਣ ਕਿਸਮਤ ਆ ਉਹ ਸਿਰਫ shambhu ਤੱਕ ਹੀ ਆ ਕਿ ਜਾਂ ਇਹਨੂੰ ਕੋਈ ਹੋਰ ਰੂਪ ਰੇਖਾ ਦੇ ਕੇ ਕੋਈ ਹੋਰ ਮੁਕਾਮ ਬਖਸ਼ਣਾ ਇਹਨਾਂ ਨੇ, ਕਿ ਤੁਹਾਨੂੰ ਹੋਰ ਢੰਗ ਪੈਂਤੜਾ ਬਦਲਣ ਦੀ ਜ਼ਰੂਰਤ ਹੈ ਕਿ ਨਹੀਂ।
ਜੀ। ਹੂੰ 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 ਜੀ ਜੀ।
ਇਹ ਇਹ ਚੀਜ਼ਾਂ, ਕਿਉਂਕਿ ਪਿਛਲੇ ਦਿਨਾਂ 'ਚ ਮੈਂ ਇੱਕ ਅੱਛਾ ਫੈਸਲਾ ਇਹਨਾਂ ਦਾ ਦੇਖਿਆ ਸੀਗਾ। ਇਹ ਕਹਿੰਦੇ ਸੀ ਕਿ ਅਸੀਂ ਹੁਣ ਕਿਉਂਕਿ ਮੋਦੀ ਸਾਹਿਬ ਦੀ ਸਰਕਾਰ ਜਿਹੜੀ ਕਮਜ਼ੋਰ ਹੈ, ਅਸੀਂ ਇਹਨੂੰ ਅੰਡਰ ਪ੍ਰੈਸ਼ਰ ਕਰਾਂਗੇ, ਖੇਤਰੀ ਫੋਰਸਸ ਨੂੰ ਅਸੀਂ ਕਵਾਂਗੇ ਕਿਸਾਨੀ ਤੇ ਗੱਲ ਕਰੋ, ਬਿੱਲ ਲਿਆਓ, ਅਸੀਂ ਨਾਨ ਬੀਜੇਪੀ ਜਿਹੜੇ ਐਮਪੀਜ਼ ਨੇ ਅਸੀਂ ਉਹਨਾਂ ਨੂੰ ਮੰਗ ਪੱਤਰ ਦੇਵਾਂਗੇ।
ਜੀ। ਹੂੰ ਹੂੰ ਜੀ। ਜੀ।
ਤਾਂ ਮੇਰੇ ਖਿਆਲ ਦੇ ਨਾਲ ਇਹ ਪੈਂਤੜਾ ਵੀ ਕੋਈ ਮਾੜਾ ਨਹੀਂ ਹੈ ਕਿ ਸਰਕਾਰ ਕਮਜ਼ੋਰ ਹੈ, ਤੁਸੀਂ ਉਸ ਪਾਸੇ ਆ ਜਾਓ ਤੇ ਬਿਹਤਰ ਆ।
ਹੂੰ ਹੂੰ ਹੂੰ
ਤੇ ਇਹ ਜਿਹੜੀਆਂ ਸਮੱਸਿਆਵਾਂ ਨੇ, ਚਲੋ ਇਹ ਤੇ ਕਹਿੰਦੇ ਨੇ ਕਿ ਭਾਜਪਾ ਵਾਲੇ ਜਿਹੜੇ ਆ ਜੀ ਉਹਨਾਂ ਦੇ ਚੱਕੇ ਚਕਾਏ ਆਏ ਆ, ਕੁਝ ਕਾਰੋਬਾਰੀ ਪੰਜਾਬ ਦੇ ਉਹ ਵੀ ਪਿੱਟਦੇ ਆ, ਜਾਂ ਤਾਂ ਉਹਨਾਂ ਨੂੰ ਵੀ ਕਹਿ ਦਿਓ ਕਿ ਭਾਜਪਾ ਵਾਲੇ ਆ। ਸੋ ਸਮੱਸਿਆਵਾਂ ਸਭ ਦੀਆਂ ਹੁੰਦੀਆਂ ਨੇ, ਕਿਸਾਨਾਂ ਦੀਆਂ ਆਪਣੀਆਂ, ਉਹਨਾਂ ਦੀਆਂ ਆਪਣੀਆਂ।
ਜੀ। ਬਿਲਕੁਲ। ਹੂੰ ਜੀ, ਆਪਾਂ ਤਾਂ ਇਹੀ ਚਾਹੁੰਦੇ ਹਾਂ ਕਿ ਜੇ ਉਹ ਸਮੱਸਿਆ ਦਾ ਬਹਿ ਕੇ ਹੱਲ ਹੋਵੇ ਤੇ ਜਿਹੜੀ ਚੀਜ਼ ਆ ਉਹ ਕਿਸ ਪਰੇਸ਼ਾਨੀ ਨਾ ਬਣੇ ਕਿਸੇ ਵਾਸਤੇ।
ਜੀ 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 ਬਿਲਕੁਲ
ਇੱਕ ਕਮੈਂਟ ਆਪਾਂ ਨੂੰ ਪਹਿਲਾਂ ਵੀ ਆਇਆ ਸੀਗਾ ਜੀ ਮਾਲਵਾ ਬਲਾਕ ਵੱਲੋਂ ਕਿ ਮਿੰਟੂ ਜੀ, ਨੀਟ ਪੀਜੀ ਦਾ ਐਗਜ਼ਾਮ ਵੀ ਲੀਕ ਹੋ ਗਿਆ, ਇਹਦੇ ਤੇ ਆਪਾਂ ਨੂੰ ਅਜੇ ਪੂਰੀ ਇਨਫੋਰਮੇਸ਼ਨ ਨਹੀਂ ਕੱਲ।
ਜੀ। ਨਹੀਂ, ਮੇਰੇ ਖਿਆਲ ਦੇ ਨਾਲ ਦੇਖੋ ਨੀਟ ਵਾਲਾ ਤੇ ਜਿਹੜਾ ਸੀਗਾ ਉਹ ਆਪਾਂ ਕੀਤਾ ਨੀਟ ਵਾਲਾ, ਯੂ ਉਹ ਤੋਂ ਬਾਅਦ ਤੇ ਯੂਐਸਜੀ ਕਿਹੜਾ ਸੀ, ਯੂਜੀਐਸ ਵਾਲਾ, ਯੂਜੀਸੀ ਯੂਜੀਸੀ ਨੈਟ ਉਹ ਵੀ ਹੋ ਗਿਆ ਸੀਗਾ।
ਜੀ। U G C NET, ਹਾਂਜੀ। ਜੀ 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 ਜੀ
ਇਹ ਤੇ ਅਸੀਂ ਕਾਫੀ ਵਾਰ ਗੱਲ ਕੀਤੀ ਹੈ ਜੀ ਇਹਦੇ ਤੇ, ਜਿਹੜਾ ਨੀਟ ਵਾਲਾ ਹੋਇਆ।
ਜੀ ਜੀ।
ਬਾਕੀ ਪਤਾ ਨਹੀਂ ਪੇਪਰ ਲੀਕ ਹੁੰਦਾ ਕੋਈ ਇੱਕ ਹੁੰਦਾ ਇੱਥੇ ਤਾਂ ਹੋ ਹੀ ਜਾਂਦਾ।
ਹਾਂ, ਕੋਈ ਕੋਈ ਹੋਰ ਵੀ ਹੋ ਸਕਦਾ ਜੀ। ਬਿਲਕੁਲ।
ਇਹ ਤੇ ਕਹਿ ਲਓ ਕਿ ਬਸ ਮਤਲਬ ਕਿ ਐਸੀ ਟਿਊਬ ਬਣ ਗਈ ਉਹ ਸਾਈਕਲ ਵਾਲੀ ਵੀ ਜਿਹਦੇ ਵਿੱਚ ਪੈਂਚਰ ਇੱਕ ਨਹੀਂ ਹੈ, ਛੱਤੀ ਆ, ਉਹ ਵਾ ਫੂਕ ਕਿਸੇ ਨਾ ਕਿਸੇ ਪਾਸੋਂ ਲੀਕ ਹੋ ਹੀ ਜਾਂਦੀ ਆ ਉਹ ਕਹਾਣੀ।
ਹੂੰ ਜੀ, ਬਿਲਕੁਲ, ਕਿਤੋਂ ਨਾ ਕਿਤੋਂ ਹੋਈ ਜਾਂਦੀ ਹੈ ਜੀ।